ਪਿਛਲੇ ਦੋ ਤਿੰਨ ਦਿਨ ਤੋਂ ਜਿਹੜੇ ਹਾਲਾਤ Punjab ਤੇ Himachal ਦੇ ਆਪਸ ਦੇ ਵਿੱਚ ਬਣੇ ਹੋਏ ਆ, ਇਹ ਪਹਿਲੀ ਵਾਰ ਨਹੀਂ ਹੋਇਆ ਕਿ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਣ ਜਾਂ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਹੋਣ। ਹਰ ਸਾਲ ਜਦੋਂ ਵੀ ਇਹ ਦਿਨ ਆਉਂਦੇ ਨੇ, ਜਦੋਂ ਹੋਲਾ ਮਹੱਲਾ ਆਉਂਦਾ ਆ, ਜਦੋਂ ਅਨੰਦਪੁਰ ਸਾਹਿਬ ਵਿਖੇ ਸਿੰਘ ਸੰਗਤਾਂ ਇਕੱਠੀਆਂ ਹੁੰਦੀਆਂ ਨੇ, ਤੇ ਜਿਹੜੇ ਪਿੰਡਾਂ ਦੇ ਵਿੱਚੋਂ ਨੌਜਵਾਨ ਕਦੀ ਕਦਾਈ ਇੱਕ ਬਹਾਨੇ ਦੇ ਨਾਲ ਗੁਰੂ ਘਰਾਂ ਦੇ ਦਰਸ਼ਨਾਂ ਨੂੰ ਜਾਂਦੇ ਨੇ, ਤੇ ਉਹ ਆਪਣਾ ਰੂਟੀਨ ਇਸ ਹਿਸਾਬ ਨਾਲ ਬਣਾ ਕੇ ਜਾਂਦੇ ਨੇ ਵੀ ਚਲੋ ਅਨੰਦਪੁਰ ਆਏ ਆ, ਤੇ ਉਹ ਅੱਗੇ ਜਿੱਥੇ ਜਿੱਥੇ ਉਹਨਾਂ ਦੀ ਕਿਸੇ ਦੀ ਸ਼ਰਧਾ ਆ, ਉਹ ਉੱਥੇ ਉੱਥੇ ਚਲੇ ਜਾਂਦੇ ਨੇ। ਤੇ ਉਹਨਾਂ 'ਚ ਬਹੁਤਾਤ ਗੁਰੂ ਘਰ ਜਿਹੜੇ ਨੇ ਜਾਂ ਜਿੱਥੇ ਵੀ ਉਹ ਜਾਣਾ ਚਾਹੁੰਦੇ ਨੇ, ਉਹ Himachal ਦੇ ਵਿੱਚ ਪੈਂਦੇ ਨੇ ਕਈ ਵਾਰੀ। ਤੇ ਜਦੋਂ ਵੀ ਸਾਡੇ ਨੌਜਵਾਨ ਪਿੰਡਾਂ ਤੋਂ ਤੁਰਦੇ ਨੇ ਤੇ ਉਹ ਆਪਣੇ ਧਾਰਮਿਕ ਨਿਸ਼ਾਨ ਜਾਂ ਜਿਨ੍ਹਾਂ ਦੇ ਸ਼ਖਸੀਅਤਾਂ ਦੇ ਨਾਲ ਉਹਨਾਂ ਨੂੰ ਪਿਆਰ ਆ, ਧਾਰਮਿਕ ਸ਼ਖਸੀਅਤਾਂ ਦੇ ਨਾਲ, ਉਹਨਾਂ ਦੇ ਝੰਡੇ ਆਪਣੇ ਵਹੀਕਲਾਂ ਦੇ ਉੱਤੇ ਲਾ ਕੇ ਉਹ ਨਿਕਲਦੇ ਨੇ। ਪਰ ਹਰ ਵਾਰੀ ਇਹ ਵੇਖਣ ਨੂੰ ਮਿਲਦਾ ਹੈ ਕਿ Himachal ਦੇ ਵਿੱਚ ਕੋਈ ਨਾ ਕੋਈ ਬੰਦਾ ਆਪਣੇ ਤੌਰ ਦੇ ਉੱਤੇ, ਉਹ ਕਾਨੂੰਨ ਪੁਲਿਸ ਵਾਲੇ ਘੱਟ ਹੁੰਦੇ ਨੇ, ਜਿਹੜੇ ਇੰਡੀਵਿਜੂਅਲਸ ਹੁੰਦੇ ਨੇ, ਉਹ ਆਪਣੇ ਤੌਰ ਦੇ ਉੱਤੇ ਕਿਤੇ ਨਾ ਕਿਤੇ ਸਾਡੇ ਨੌਜਵਾਨਾਂ ਨੂੰ ਖਿਲਾਰ ਲੈਂਦਾ। ਉੱਥੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਝੰਡੇ ਲੁਹਾਏ ਜਾਂਦੇ ਨੇ ਗੁੰਡਾਗਰਦੀ ਕਰਕੇ, ਜ਼ਬਰਦਸਤੀ ਜਿਹੜੇ ਉਹਨਾਂ ਦੇ ਰਾਹ ਰੋਕੇ ਜਾਂਦੇ ਨੇ, ਔਰ ਫਿਰ ਇਹ ਤੋਹਮਤਾਂ ਨਾਲ ਦੀ ਨਾਲ, ਕਿਉਂਕਿ ਜਿਹੜਾ ਵੀ ਕੋਈ ਐਕਸ਼ਨ ਕਰਨਾ ਹੈ ਫਿਰ ਉਹਨੂੰ ਜਸਟੀਫਾਈ ਵੀ ਕਰਨਾ ਹੁੰਦਾ, ਨਾਲ ਦੀ ਨਾਲ ਇਹ ਤੋਹਮਤਾਂ ਲਾਈਆਂ ਜਾਂਦੀਆਂ ਵੀ Punjab ਦੇ ਨੌਜਵਾਨ ਇੱਧਰ ਆਉਂਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਇਹ ਨਸ਼ੇ ਕੀਤੇ ਹੁੰਦੇ ਨੇ ਇਹਨਾਂ ਨੇ, ਇਹ ਆਹ ਕਰਦੇ ਨੇ, ਉਹ ਕਰਦੇ ਨੇ। ਹੋਰ ਤੇ ਇਹ ਸੌ ਝੂਠ ਮਾਰ ਲੈਣ ਤੇ ਅਸੀਂ ਮੰਨ ਲਈਏ, ਪਰ ਨਸ਼ੇ ਵਾਲੀ ਗੱਲ ਨੂੰ ਸਵੀਕਾਰ ਕਰਨਾ ਸਾਡੇ ਵਾਸਤੇ ਇੱਕ ਹਿਸਾਬ ਨਾਲ ਜ਼ਹਿਰ ਖਾਣ ਬਰਾਬਰ ਆ, ਕਿਉਂਕਿ ਸਾਨੂੰ ਆਪਣੇ ਨੌਜਵਾਨਾਂ ਤੇ ਘੱਟੋ ਘੱਟ ਉਹਨਾਂ ਤੇ ਸੌ ਫੀਸਦੀ ਯਕੀਨ ਆ, ਭਾਵੇਂ ਸਿਰੋਂ ਮੋਨੇ ਨੇ, ਭਾਵੇਂ ਪਤਿਤ ਨੇ ਤੇ ਭਾਵੇਂ ਕੁਝ ਹੋਰ ਆ, ਪਰ ਸਾਡੇ ਨੌਜਵਾਨਾਂ ਦੇ ਵਿੱਚ ਇਹ ਗੱਲ ਹੈ ਕਿ ਗੁਰੂ ਦਾ ਅਦਬ ਪੂਰਾ ਹੈ। ਤੇ ਜਦੋਂ ਗੁਰੂ ਘਰ ਜਾਂਦੇ ਨੇ ਤੇ ਨਸ਼ਾ ਕਰਕੇ ਨਹੀਂ ਜਾਂਦੇ। ਇੱਥੋਂ ਤੱਕ ਸਾਡੇ ਪਿੰਡਾਂ ਦੇ ਵਿੱਚ ਗੁਰੂ ਦਾ ਅਦਬ ਆ ਵੀ ਜਿਹਨੇ ਸ਼ਾਮ ਨੂੰ ਵੀ ਕਿਤੇ ਪੈਗ ਲਾਇਆ ਹੋਵੇ ਨਾ, ਤੇ ਸਵੇਰੇ ਗੁਰਦੁਆਰੇ ਜਾਣ ਲੱਗਿਆ ਸੌ ਵਾਰੀ ਸੋਚਦਾ ਵੀ ਯਾਰ ਮੈਂ ਰਾਤੀ ਪੀਤੀ ਸੀ। ਇਹ ਅਦਬ ਲੈ ਕੇ ਸਾਡੇ ਨੌਜਵਾਨ ਪੈਦਾ ਹੋਏ ਨੇ, ਵੱਡੇ ਹੋਏ ਨੇ। ਤੇ ਇਹ ਲੋਕ ਹੁਣ ਇਹ ਕਹਿਣ ਵੀ ਨਹੀਂ ਜੀ ਇੱਧਰ ਨੂੰ ਆ ਤੇ ਗੁਰੂ ਘਰ ਨੂੰ ਰਹੇ ਨੇ, ਪਰ ਇਹਨਾਂ ਨਸ਼ਾ ਕੀਤਾ ਹੁੰਦਾ, ਇਹ ਗੱਲਾਂ ਬਿਲਕੁਲ ਝੂਠ ਨੇ। ਦੂਸਰੀ ਗੱਲ ਜਿਹੜੀ ਇਹਦੇ ਨਾਲ ਹੀ ਉਹ ਜੋੜ ਦਿੰਦੇ ਨੇ, ਜਿਹੜੇ ਉਹਨਾਂ ਨੂੰ ਜ਼ਿਆਦਾ ਤਕਲੀਫ ਹੁੰਦੀ ਆ ਤੇ ਉਸ ਤਕਲੀਫ ਦੀ ਆੜ ਹੇਠ ਦੂਸਰੇ ਨੂੰ ਵੀ ਟਾਰਗੇਟ ਕੀਤਾ ਜਾਂਦਾ, ਉਹ ਹੈਗੀ ਵੀ ਸੰਤ ਜਰਨੈਲ ਸਿੰਘ ਦੀ ਫੋਟੋ ਵਾਲੇ ਝੰਡੇ ਜਿਹੜੇ ਆ ਉਹ ਕਿਉਂ ਲਾ ਕੇ ਆਉਂਦੇ ਨੇ Punjab ਦੇ ਨੌਜਵਾਨ ਇੱਧਰ। ਉਸ ਆੜ ਦੇ ਵਿੱਚ ਬਹਾਨਾ ਉਹਦਾ ਬਣਾ ਕੇ ਨਿਸ਼ਾਨ ਸਾਹਿਬ ਸਾਡੇ ਧਾਰਮਿਕ ਹੀ ਲੁਹਾਏ ਜਾਂਦੇ ਨੇ। ਹੁਣ ਵੀ hoshiarpur ਦੇ ਵਿੱਚ ਪ੍ਰੋਟੈਸਟ ਹੋਇਆ, ਨੌਜਵਾਨ ਜਾ ਰਹੇ ਸੀ ਇੱਧਰੋਂ ਦੀ, ਤੇ ਬਾਰਡਰ ਦੇ ਉੱਤੋਂ ਜਿਹੜਾ Punjab ਤੇ Himachal ਦਾ ਬਾਰਡਰ ਆ, ਉੱਥੋਂ ਪੁਲਿਸ ਨੇ ਨੌਜਵਾਨ ਵਾਪਸ ਮੋੜੇ ਨੇ ਵੀ ਆਪਣੇ ਝੰਡੇ ਲਾਹ ਕੇ ਆਓ, ਤੇ ਉਹਨਾਂ ਦੇ ਮੋਟਰਸਾਈਕਲਾਂ ਦੇ ਝੰਡੇ ਧਾਰਮਿਕ ਝੰਡੇ ਲੱਗੇ ਹੋਏ, ਸੰਤਾਂ ਦੀ ਫੋਟੋ ਵਾਲੇ ਨਹੀਂ।
ਸੋ ਉਸ ਆੜ ਦੇ ਵਿੱਚ ਇਹ ਸਾਰਾ ਕੁਝ ਹੁੰਦਾ। ਪਰ ਜੇ ਫੋਕਸ ਆਪਾਂ ਇਕੱਲਾ ਸੰਤਾਂ ਦੀ ਫੋਟੋ ਤੇ ਵੀ ਰੱਖਣਾ ਹੋਵੇ ਤੇ ਇਸ ਗੱਲ ਨੂੰ ਐਕਸਪਲੇਨ ਕਰਨਾ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਤੁਹਾਡੇ ਤੋਂ ਪਹਿਲਾਂ ਮਾਫੀ ਮੰਗ ਲੈਂਦਾ ਵੀ ਦੋ ਚਾਰ ਮਿੰਟ ਵੱਧ ਲੱਗਣਗੇ। ਇਹਨੂੰ ਸਮਝਣਾ ਜ਼ਰੂਰੀ ਆ ਕਿ ਇਹ ਸਮੱਸਿਆ ਪਈ ਕਿੱਥੇ ਆ। ਇਹ ਕੋਈ ਦੋ ਸੂਬਿਆਂ ਦੀ ਲੜਾਈ ਨਹੀਂ ਗੀ ਕਿ ਪੰਜਾਬ ਦੀ ਤੇ ਹਿਮਾਚਲ ਦੀ ਜਾਂ ਪੰਜਾਬ ਦੀ ਜਾਂ ਹਰਿਆਣੇ ਦੀ ਜਾਂ ਪੰਜਾਬ ਦੀ ਜਾਂ ਉਹਦੀ ਲੜਾਈ ਹੈ। ਸਾਡਾ ਪੰਜਾਬ ਦਾ ਕੇਸ ਬਾਕੀ ਸਾਰੇ ਇੰਡੀਆ ਨਾਲੋਂ ਵੱਖਰਾ ਆ। ਜਦੋਂ ਸਾਡੀ ਕੋਈ ਗੱਲ ਆਉਂਦੀ ਹੈ ਤਾਂ ਉਹਨੂੰ ਸਿਰਫ ਦੋ ਸੂਬਿਆਂ ਦੀ ਗੱਲ ਨਾ ਬਣਾਈ ਜਾਵੇ। ਇਹਦੀ ਜੜ੍ਹ ਉੱਨੀ ਸੌ ਸੰਤਾਲੀ 'ਚ ਪਈ ਆ। ਇੱਕ ਮਿੰਟ 'ਚ ਮੈਂ ਉਹਦੀ ਗੱਲ ਨਿਬੇੜ ਦੇਣੀ, ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸੰਤਾਲੀ ਦੇ ਵਿੱਚ ਅਸੀਂ ਇੱਕ ਤੀਸਰੀ ਧਿਰ ਸੀ, ਸਿੱਖ ਹਿੰਦੂ ਮੁਸਲਮਾਨਾਂ ਦੇ ਬਰਾਬਰ ਤੇ ਰਾਜ ਲੈਣ ਦੇ ਲਈ ਅਸੀਂ ਇੱਕ ਤੀਸਰੀ ਧਿਰ ਸੀ, ਪਰ ਅਸੀਂ ਵਿਸ਼ਵਾਸ ਕਰਕੇ ਹਿੰਦੁਸਤਾਨ ਦੇ ਨਾਲ ਆਏ ਤੇ ਇਸ ਵਾਅਦਿਆਂ ਦੇ ਉੱਤੇ ਆਏ ਸੀ ਵੀ ਤੁਹਾਨੂੰ ਇੱਕ ਐਸਾ ਖਿੱਤਾ ਮਿਲੇਗਾ ਜਿੱਥੇ ਤੁਸੀਂ ਆਜ਼ਾਦੀ ਦੇ ਨਾਲ ਰਹਿ ਸਕੋਗੇ। ਇੱਧਰ ਆ ਕੇ ਅਸੀਂ ਸੰਘਰਸ਼ ਕਰਕੇ ਇੱਕ ਸੂਬਾ ਲਿਆ ਜਿਹਦੇ ਵਿੱਚ ਅਸੀਂ ਬੜੀ ਮੁਸ਼ਕਿਲ ਦੇ ਨਾਲ ਬਹੁ ਗਿਣਤੀ ਹੋਏ। ਜੇ ਅਸੀਂ ਘੱਟ ਗਿਣਤੀ ਰਹਿਣਾ ਸੀ ਤੇ ਫਿਰ ਅਸੀਂ ਪਾਕਿਸਤਾਨ ਵੀ ਰਹਿ ਸਕਦੇ ਹਾਂ ਤੇ ਇੱਧਰ ਵਾਲੇ ਇੱਧਰ ਰਹਿ ਲੈਂਦੇ। ਸਾਨੂੰ ਆਪਣੀਆਂ ਜ਼ਮੀਨਾਂ ਜਾਇਦਾਦਾਂ ਛੱਡ ਕੇ ਸੰਘਰਸ਼ ਕਰਨ ਦੀ ਕੀ ਲੋੜ ਪਈ? ਅਸੀਂ ਇਸ ਆਸ ਨਾਲ ਆਏ ਸੀ ਵੀ ਇਸ ਧਰਤੀ ਦੇ ਉੱਤੇ ਦੋ ਬਹੁ ਗਿਣਤੀ ਖਿੱਤੇ ਬਣਨ ਜਾ ਰਹੇ ਨੇ, ਇੱਕ ਪਾਸੇ ਹਿੰਦੂ ਬਹੁ ਗਿਣਤੀ ਵਾਲਾ ਖਿੱਤਾ ਬਣਨ ਜਾ ਰਿਹਾ, ਇੱਕ ਪਾਸੇ ਮੁਸਲਮਾਨ ਬਹੁ ਗਿਣਤੀ ਵਾਲਾ ਖਿੱਤਾ ਬਣਨ ਜਾ ਰਿਹਾ। ਤੇ ਜੇ ਅਸੀਂ ਦੋਵਾਂ ਦੇ ਵਿੱਚ ਵੰਡੇ ਗਏ ਅੱਧੇ ਅੱਧੇ ਤੇ ਫਿਰ ਉੱਧਰੋਂ ਵੀ ਛਿੱਤਰ ਖਾਵਾਂਗੇ ਤੇ ਇੱਧਰੋਂ ਵੀ ਖਾਵਾਂਗੇ। ਪਰ ਅਸੀਂ ਕਿਉਂਕਿ ਸਾਡਾ ਇਤਿਹਾਸ ਮੁਸਲਮਾਨਾਂ ਦੇ ਨਾਲ, ਮੁਗਲੀਆ ਹਕੂਮਤ ਦੇ ਨਾਲ ਜਾਂ ਉਹਨਾਂ ਦੇ ਸ਼ਾਸਕਾਂ ਦੇ ਨਾਲ ਬਹੁਤਾ ਚੰਗਾ ਨਹੀਂ ਰਿਹਾ, ਇਸ ਕਰਕੇ ਉਦੋਂ ਸਾਡੀ ਲੀਡਰਸ਼ਿਪ ਨੂੰ ਵਰਗਲਾ ਕੇ ਉਹਨਾਂ ਨੂੰ ਕਰਕੇ ਆਪਣੀਆਂ ਮਿੱਠੀਆਂ ਮਿੱਠੀਆਂ ਤੇ ਅਸੀਂ ਹਿੰਦੁਸਤਾਨ ਦੀ ਲੀਡਰਸ਼ਿਪ ਦੇ ਕਹਿਣ ਦੇ ਮੁਤਾਬਕ ਇੱਧਰਲੇ ਪੰਜਾਬ 'ਚ ਆ ਕੇ ਵਸੇ। ਔਰ ਇੱਧਰ ਜਦੋਂ ਆਏ ਹਾਂ ਤੇ ਅਸੀਂ ਬੜੀ ਮੁਸ਼ਕਲ ਦੇ ਨਾਲ ਇੱਕ ਖਿੱਤੇ ਦੇ ਵਿੱਚ ਬਹੁ ਗਿਣਤੀ ਹੋਏ ਤਾਂ ਕਿ ਅਸੀਂ ਆਪਣੀ ਗੱਲ, ਆਪਣਾ ਧਰਮ, ਆਪਣਾ ਸੱਭਿਆਚਾਰ ਪ੍ਰੋਟੈਕਟ ਕਰ ਸਕੀਏ। ਹੁਣ ਜਦੋਂ ਉਹ ਨਹੀਂ ਹੋਇਆ, ਉਸ ਤੋਂ ਬਾਅਦ ਸਾਡੇ ਹੱਕ ਖੋਹੇ ਗਏ ਤੇ ਫਿਰ ਫੇਸ ਦੇ ਉੱਤੇ ਆਉਂਦੇ ਨੇ ਸੰਤ ਜਰਨੈਲ ਸਿੰਘ। ਮੈਂ ਗੱਲ ਲਿਆਉਣੀ ਚਾਹੁੰਦਾ ਵੀ ਸੰਤਾਂ ਦੀ ਫੋਟੋ ਕਿਉਂ ਲੱਗਦੀ ਹੈ ਮੋਟਰਸਾਈਕਲ ਦੇ ਉੱਤੇ, ਕਿਸੇ ਹੋਰ ਦੀ ਕਿਉਂ ਨਹੀਂ ਲੱਗ ਜਾਂਦੀ? ਸੰਤ ਫਤਿਹ ਸਿੰਘ ਦੀ ਕਿਉਂ ਨਹੀਂ ਲੱਗ ਗਈ ਜਾਂ ਮਾਸਟਰ ਤਾਰਾ ਸਿੰਘ ਦੀ ਲਾ ਕੇ ਕਿਉਂ ਨਹੀਂ ਚਲੇ ਜਾਂਦੇ ਅਸੀਂ? ਸੰਤ ਜਰਨੈਲ ਸਿੰਘ ਜਦੋਂ ਆਉਂਦੇ ਨੇ ਸਕੇਲ ਦੇ ਉੱਤੇ ਤੇ ਉਹ ਚਿਹਰਾ ਬਣਦੇ ਨੇ ਪੰਜਾਬ ਦੇ ਲੋਕਾਂ ਦੇ ਹੱਕਾਂ ਦਾ, ਸਿੱਖਾਂ ਦੀ ਆਵਾਜ਼ ਬਣਦੇ ਨੇ, ਪੰਜਾਬੀਆਂ ਦੀ ਆਵਾਜ਼ ਬਣਦੇ ਨੇ, ਜਿਹੜੇ ਸਾਡੇ ਹੱਕ ਹਕੂਕ ਖੋਹੇ ਗਏ, ਜਿਹੜੀ ਸਰਕਾਰਾਂ ਵੱਲੋਂ ਸਾਡੇ ਉੱਤੇ ਬੇਇਨਸਾਫੀਆਂ ਕੀਤੀਆਂ ਜਾ ਰਹੀਆਂ ਸੀ, ਉਹਦੇ ਖਿਲਾਫ ਜੰਗ ਲੜਨ ਦਾ, ਉਹਦੇ ਖਿਲਾਫ ਸੰਘਰਸ਼ ਕਰਨ ਦਾ ਇੱਕ ਚਿਹਰਾ ਬਣਦੇ ਨੇ। ਤੇ ਅੱਜ ਵੀ ਜਦੋਂ ਦਿੱਲੀ ਸਾਡੇ ਉੱਤੇ ਵਿਤਕਰੇ ਕਰਦੀ ਆ ਤੇ ਸਭ ਤੋਂ ਪਹਿਲੀ ਤਸਵੀਰ ਸਾਡੀ ਪੀੜ੍ਹੀ ਦੇ ਮਨਾਂ ਦੇ ਵਿੱਚ ਜਾਂ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਜਦੋਂ ਉੱਠਦੀ ਆ, ਉੱਭਰਦੀ ਆ, ਤੇ ਉਹ ਸੰਤ ਜਰਨੈਲ ਸਿੰਘ ਦੀ ਉੱਭਰਦੀ ਆ, ਕਿਉਂਕਿ ਉਹ ਉਹ ਸ਼ਖਸੀਅਤ ਸੀ ਜਿਹਨੇ ਆਪਣੇ ਸਾਥੀਆਂ ਦੇ ਨਾਲ ਸ਼ਹਾਦਤ ਦੇ ਕੇ ਆਪਣੀ ਗੱਲ ਤੇ ਅਡੋਲ ਰਹਿ ਕੇ ਸਾਡੇ ਗੁਰੂ ਘਰਾਂ ਦੀ ਰੱਖਿਆ ਕੀਤੀ ਤੇ ਸਾਡੇ ਹੱਕਾਂ ਦੀ ਆਵਾਜ਼ ਅਖੀਰਲੇ ਦਮ ਤੱਕ ਬੁਲੰਦ ਕੀਤੀ। ਹੁਣ ਜੇ ਤੁਸੀਂ ਕਹੋ ਵੀ ਉਹ ਬੰਦਾ ਜਿਹਨੇ ਤੁਹਾਡੇ ਹੱਕਾਂ ਦੀ ਆਵਾਜ਼ ਬੁਲੰਦ ਕੀਤੀ ਹੋਵੇ, ਜਾਂ ਤੇ ਇਹ ਕਹਿਣ ਵੀ ਜਿਹੜਾ ਉਹ ਝੰਡਾ ਲਾ ਰਹੇ ਨੇ ਉਹ ਕਿਸੇ ਨਸ਼ੇੜੀ ਦਾ ਆ, ਕਿਸੇ ਨਸ਼ੇ ਦੇ ਸੌਦਾਗਰ ਦਾ ਆ, ਕੋਈ ਧੀਆਂ ਭੈਣਾਂ ਨੂੰ ਠੀਕ ਨਹੀਂ ਕਹਿੰਦਾ ਉਹਦਾ ਆ, ਤੇ ਫਿਰ ਤੇ ਅਸੀਂ ਵੀ ਮੰਨੀਏ ਵੀ ਅਸੀਂ ਗਲਤ ਬੰਦੇ ਦਾ ਝੰਡਾ ਲਾ ਕੇ ਚੱਲ ਜਾਂਦੇ ਹਾਂ। ਉਹ ਝੰਡਾ ਉਸ ਬੰਦੇ ਦਾ ਲੱਗਾ ਜਿਹਨੇ ਹਰ ਧਰਮ ਦੇ ਬੰਦੇ ਦੀ ਰੱਖਿਆ ਕੀਤੀ। ਉਹ ਆਪਣੀਆਂ ਸਪੀਚਾਂ 'ਚ ਵੀ ਸਾਰੀ ਗੱਲ ਕਹਿੰਦੇ ਸੀ, ਮੈਂ ਦੁਬਾਰਾ ਦੁਹਰਾਉਣੀ ਨਹੀਂ। ਤੇ ਜੇ ਉਸ ਇੱਕ ਚਿਹਰੇ ਦੀ ਜਿਹੜਾ ਇੱਕ ਰਿਪਰੈਸ਼ਨ ਦੇ ਖਿਲਾਫ ਖੜਨ ਵਾਲਾ ਸਿੰਬਲ ਬਣਿਆ ਆ ਤੇ ਸਾਡੀ ਆਵਾਜ਼ ਬਣਿਆ, ਸਾਡੀ ਪ੍ਰਤੀਨਿਧਤਾ ਕਰਦਾ, ਤੇ ਅਸੀਂ ਉਹਦੀ ਫੋਟੋ ਲਾ ਕੇ ਜਾਂਦੇ ਹਾਂ। ਹੁਣ ਇੱਥੇ ਹਿਮਾਚਲ ਵਾਲਿਆਂ ਦਾ ਤਰਕ ਇਹ ਆਉਂਦਾ ਆ, ਜਿਹੜੀ ਕਿ ਕਈ ਵਾਰੀ ਉਹਨਾਂ ਦੇ ਸਰਕਾਰੀ ਬੰਦੇ ਵੀ ਬੋਲਦੇ ਨੇ ਵੀ ਨਹੀਂ ਜੀ ਸੰਤ ਤੇ ਅੱਤਵਾਦੀ ਆ, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ। ਮੈਂ ਤਾਂ ਹੀ ਕਹਿ ਰਿਹਾ ਵੀ ਸਾਡਾ ਕੇਸ ਬਾਕੀ ਸੂਬਿਆਂ ਵਾਂਗੂ ਨਹੀਂ ਗਾ ਵੀ ਮੁੰਬਈ ਦੇ ਵਿੱਚ ਕਿਸੇ ਨੇ ਹਮਲਾ ਕੀਤਾ ਤੇ ਤੁਸੀਂ ਅੱਤਵਾਦੀ ਡਿਕਲੇਅਰ ਕਰਤਾ ਤੇ ਸਾਰਾ ਮੁਲਕ ਉਹਦਾ ਵਿਰੋਧੀ ਹੋ ਜਾਏ ਤੇ ਇੱਥੋਂ ਤੱਕ ਕਿ ਮੁੰਬਈ ਦੇ ਲੋਕ ਵੀ ਹੋ ਜਾਣ। ਇੱਥੇ ਜੇ ਤੁਸੀਂ ਉਹਨੂੰ ਅੱਤਵਾਦੀ ਕਹਿੰਦੇ ਹੋ ਸੰਤਾਂ ਨੂੰ, ਹਾਲਾਂਕਿ ਇਹ ਵੀ ਗਲਤ ਆ, ਕੋਈ ਉਹਨਾਂ ਦੇ ਕਾਨੂੰਨ ਦੇ ਵਿੱਚ ਪ੍ਰਕਿਰਿਆ ਦੇ ਮੁਤਾਬਕ ਸੰਤਾਂ ਦੇ ਉੱਤੇ ਅੱਤਵਾਦੀ ਵਾਲੀ ਧਾਰਾ ਨਹੀਂ ਲੱਗਦੀ, ਸੋ ਉਹਦੇ ਬਾਵਜੂਦ ਵੀ ਉਹਨਾਂ ਨੂੰ ਅੱਤਵਾਦੀ ਕਹਿਣਾ ਆਪਣੇ ਆਪ ਦੇ ਵਿੱਚ ਕਾਨੂੰਨ ਦੀ ਉਲੰਘਣਾ ਹੈ। ਪਰ ਚਲੋ ਜੇ ਤੁਸੀਂ ਕਹਿੰਦੇ ਹੋ ਤੇ ਅਸੀਂ ਇਹ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਸਾਡਾ ਜਿਹੜਾ ਕੇਸ ਆ ਇਹ ਦੋ ਕੌਮਾਂ ਦਾ, ਦੋ ਮੁਲਕਾਂ ਦਾ ਕੇਸ ਆ, ਦੋ ਸੂਬਿਆਂ ਦਾ ਜਾਂ ਦੋ ਗੁਆਂਢੀਆਂ ਦਾ ਇਕੱਲਾ ਕੇਸ ਨਹੀਂ ਹੈਗਾ। ਅਸੀਂ ਜਿਸ ਵਿਸ਼ਵਾਸ ਦੇ ਨਾਲ ਹਿੰਦੁਸਤਾਨ ਦੇ ਨਾਲ ਆ ਕੇ ਜੁੜੇ ਸੀ, ਜਦੋਂ ਉਹ ਪੂਰਾ ਨਹੀਂ ਹੋਇਆ ਤਾਂ ਫਿਰ ਇਹੋ ਜਿਹੇ ਨਾਇਕ ਉੱਠਣਗੇ, ਲੜਨਗੇ। ਸੋ ਸਾਡਾ ਕੇਸ ਬਿਲਕੁਲ ਵੱਖਰਾ ਹੈ। ਔਰ ਉਹਦੇ ਤਹਿਤ ਹੀ ਜਦੋਂ ਹੁਣ ਇਹ ਆਉਂਦੇ ਨੇ ਤੇ ਉੱਥੇ ਇੱਕ ਤਰਕ ਦਿੱਤੀ ਜਾਂਦੀ ਵੀ ਨਹੀਂ ਜੇ ਤੁਹਾਡਾ ਨਾਇਕ ਆ ਤੇ ਤੁਸੀਂ ਪੰਜਾਬ ਤੱਕ ਰੱਖੋ, ਵੀ ਅਸੀਂ ਹਿਮਾਚਲ 'ਚ ਨਹੀਂ ਵੜਨ ਦੇਣਾ। ਇੱਥੇ ਸਾਡਾ ਜਵਾਬ ਬੜਾ ਸਾਫ਼ ਹੈ। ਬਹੁਤ ਸਾਰੇ ਹਿੰਦੁਸਤਾਨ ਦੇ ਸੂਬਿਆਂ 'ਚੋਂ ਵਹੀਕਲ, ਸਾਧਨ ਜਾਂ ਬੰਦੇ ਇਸ ਤਰੀਕੇ ਨਾਲ ਆਉਂਦੇ ਨੇ ਜਿਨ੍ਹਾਂ ਦੇ ਉੱਤੇ ਸਾਨੂੰ ਬਤੌਰ ਸਿੱਖ ਹੋਣ ਦੇ ਨਾਤੇ ਇਤਰਾਜ਼ ਹੈ, ਪਰ ਅਸੀਂ ਕਦੀ ਡੱਕਿਆ ਨਹੀਂ। ਮੈਂ ਉਦਾਹਰਨ ਦੇ ਦੇਣਾ, ਸਿੱਧੀ ਜ਼ਿਆਦਾ ਕਲੀਅਰ ਹੋ ਜਾਏਗੀ। ਜੇ ਤੁਹਾਨੂੰ ਸੰਤਾਂ ਦੇ ਝੰਡੇ ਤੋਂ ਤਕਲੀਫ ਹੈ ਹਿਮਾਚਲੀਆਂ ਨੂੰ, ਤੇ ਤੁਸੀਂ ਕਹਿੰਦੇ ਹੋ ਵੀ ਸੰਤਾਂ ਦਾ ਝੰਡਾ ਸਾਨੂੰ ਚੁੱਭਦਾ ਆ, ਜਿੰਨਾ ਤੁਹਾਨੂੰ ਸੰਤਾਂ ਦਾ ਝੰਡਾ ਚੁੱਭਦਾ, ਸ਼ਾਇਦ ਇਹਦੋਂ ਜ਼ਿਆਦਾ ਸਾਨੂੰ ਤੁਹਾਡੀਆਂ ਗੱਡੀਆਂ ਤੇ ਲੱਗਾ ਤਿਰੰਗਾ ਚੁੱਭਦਾ ਹੈ, ਪਰ ਅਸੀਂ ਕਦੇ ਲਾਹਿਆ ਤਾਂ ਨਹੀਂ ਨਾ ਤੁਹਾਡਾ। ਜਿਸ ਤਿਰੰਗੇ ਦੀ ਆੜ ਹੇਠ ਸਾਡੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਤੁਸੀਂ ਇਹ ਸੋਚੋ ਸਾਨੂੰ ਉਹ ਕਿੰਨਾ ਚੁੱਭਦਾ ਹੋਊਗਾ, ਪਰ ਅਸੀਂ ਜ਼ਬਰਦਸਤੀ ਕਿਸੇ ਦਾ ਲਾਹਿਆ ਨਹੀਂ। ਤੁਸੀਂ ਆਪਣੇ ਮੁਲਕ ਦੀ ਦੇਸ਼ ਭਗਤੀ ਕਰਨੀ ਹੈ ਕਰੋ, ਕੌਣ ਮਨਾ ਕਰਦਾ ਤੁਹਾਨੂੰ? ਪਰ ਜਿਹਦੇ ਉੱਤੇ ਸਾਡੀ ਆਸਥਾ ਹੈ, ਤੁਸੀਂ ਸਾਨੂੰ ਜੇ ਧੱਕੇ ਦੇ ਨਾਲ ਉਹਨਾਂ ਦੀ ਬੇਅਦਬੀ ਕਰੋਗੇ, ਉਹਨਾਂ ਦਾ ਨਿਰਾਦਰ ਕਰੋਗੇ, ਤੇ ਫਿਰ ਵਾਪਸੀ ਜਵਾਬ ਲੈਣ ਲਈ ਤਿਆਰ ਰਹਿਣਾ ਚਾਹੀਦਾ। ਔਰ ਇਸੇ ਜਵਾਬ ਦੇ ਤਹਿਤ ਹੀ ਪਰਸੋਂ dal khalsa ਵੱਲੋਂ ਇੱਕ ਕਦਮ ਚੁੱਕਿਆ ਗਿਆ ਸੀ ਕਿ ਜੇ ਹਿਮਾਚਲ ਦੇ ਵਿੱਚ ਸੰਤਾਂ ਦੀ ਫੋਟੋ ਨੂੰ ਲੈ ਕੇ ਜਾਣਾ ਬੈਨ ਆ, ਤੇ ਤੁਸੀਂ ਉੱਥੇ ਸਾਡੇ ਬੰਦਿਆਂ ਨੂੰ ਉਹਨਾਂ ਦਾ ਝੰਡਾ ਲੈ ਕੇ ਨਹੀਂ ਜਾਣ ਦੇਣਾ, ਤੇ ਫਿਰ ਹਿਮਾਚਲ 'ਚੋਂ ਵੜਨ ਲੱਗਿਆਂ ਤੁਹਾਨੂੰ ਇਹ ਕੰਪਲਸਰੀ ਕਰਨਾ ਪਏਗਾ, ਕਿਉਂਕਿ ਅਸੀਂ ਪੰਜਾਬ ਦੇ ਲੋਕ ਸੰਤਾਂ ਨੂੰ ਸੰਤ ਵਾਂਗੂ ਵੇਖਦੇ ਹਾਂ, ਪੂਜਦੇ ਹਾਂ। ਉਹਨਾਂ ਸਾਡੇ ਹੱਕਾਂ ਦੀ ਰਾਖੀ ਕੀਤੀ ਆ, ਉਹਦੇ ਲਈ ਲੜੇ ਨੇ, ਸ਼ਹੀਦ ਹੋਏ ਨੇ। ਤੇ ਫਿਰ ਜੇ ਤੁਹਾਡੇ ਉਧਰ ਬੈਨ ਹੈ ਤੇ ਫਿਰ ਇੱਧਰ ਤੁਹਾਨੂੰ ਲਾ ਕੇ ਆਉਣਾ ਪਏਗਾ। ਇਹ ਮੈਸੇਜ ਦੇਣ ਦੇ ਲਈ ਅਸੀਂ ਹਿਮਾਚਲ ਰੋਡਵੇਜ ਦੀਆਂ ਜਿਹੜੀਆਂ ਬੱਸਾਂ ਸੀ ਜਾਂ ਉਹਨਾਂ ਦੇ ਜਿਹੜੇ ਪ੍ਰਾਈਵੇਟ ਵਹੀਕਲ ਸੀ, ਉਹਨਾਂ ਦੇ ਉੱਤੇ ਲਾਇਆ, ਪਰ ਅਸੀਂ ਕਿਸੇ ਨਾਲ ਭੰਨ ਤੋੜ ਨਹੀਂ ਕੀਤੀ। ਉੱਥੇ ਵੀ ਅਸੀਂ ਸਿਰਫ ਲਾਈ ਆ ਫੋਟੋ ਦੱਸਣ ਦੇ ਲਈ ਵੀ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ ਸੰਤਾਂ ਨੂੰ, ਪਰ ਕਿਸੇ ਦੇ ਗੱਡੀ ਦੇ ਵਿੱਚ ਲੱਗੇ ਤਿਰੰਗੇ ਨੂੰ ਲਾਹ ਕੇ ਪੈਰਾਂ 'ਚ ਨਹੀਂ ਰੋਲਿਆ, ਜਿਹੜਾ ਕਿ ਹਿਮਾਚਲ 'ਚ ਹੋ ਰਿਹਾ। ਸੋ ਜੇ ਉੱਥੇ ਤੱਕ ਮਜਬੂਰ ਕੀਤਾ ਜਾਏਗਾ ਸਾਡੇ ਲੋਕਾਂ ਨੂੰ, ਤੇ ਮੈਂ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ, ਹਿਮਾਚਲ ਦੇ ਨੂੰ ਵੀ ਔਰ ਪੰਜਾਬ ਦੇ ਨੂੰ ਵੀ, ਵੀ ਜੇ ਉਹੋ ਜਿਹੇ ਬੰਦੇ ਜਿਹਨੇ ਉਹ ਸ਼ੁਰੂ ਕੀਤੀ ਸੀ ਗੱਲ, ਕੀ ਨਾਂ ਇਹਦਾ, ਅਮਨ ਸੂਦ ਵਰਗੇ ਬੰਦੇ, ਜੇ ਉਹੋ ਜਿਹੇ ਬੰਦਿਆਂ ਨੂੰ ਤੁਸੀਂ ਸਮਾਂ ਰਹਿੰਦੇ ਨੱਥ ਨਹੀਂ ਪਾਓਗੇ ਤੇ ਫਿਰ ਇਹ ਲੜਾਈ ਵੱਡੀ ਹੁੰਦੀ ਜਾਏਗੀ। ਤੇ ਜਦੋਂ ਲੜਾਈ ਵੱਡੀ ਹੋਏਗੀ ਨਾ, ਫਿਰ ਫਾਉਲ ਪਲੇ ਹੋਏਗਾ ਇਹਦੇ 'ਚ, ਕੋਈ ਤੀਸਰਾ ਇਹਦੇ ਵਿੱਚ ਆ ਕੇ ਆਪਣੇ ਮੁਤਾਬਕ ਸ਼ਰਾਰਤ ਵੀ ਕਰੇਗਾ। ਔਰ ਇਹੋ ਜਿਹੀ ਇੱਕ ਘਟਨਾ ਖਰੜ ਵਾਪਰੀ, ਫਿਰ ਇਹ ਹੁੰਦਾ ਆ, ਇਹ ਜੰਗਾਂ 'ਚ ਫਿਰ ਐਵੇਂ ਹੀ ਹੋਏਗਾ। ਅਸੀਂ ਜੋ ਕੀਤਾ ਸੀ, ਅਸੀਂ ਆਪਣਾ ਚਿਹਰਾ ਵਿਖਾਲ ਕੇ ਕੀਤਾ, ਕੈਮਰੇ ਤੇ ਅਨਾਉਂਸ ਕਰਕੇ ਕੀਤਾ, ਕਿਉਂ ਕਰਨ ਜਾ ਰਹੇ ਉਹਦੇ ਲਈ ਕੀਤਾ, ਸਾਰਾ ਕੁਝ ਦੱਸ ਕੇ ਸਾਰੀ ਦੁਨੀਆ ਦੇ ਸਾਹਮਣੇ ਕੀਤਾ। ਪਰ ਜਿਹੜੀ ਖਰੜ ਘਟਨਾ ਵਾਪਰੀ ਆ, ਉਹਦਾ ਸੱਚ ਅਜੇ ਤੱਕ ਸਾਹਮਣੇ ਨਹੀਂ ਗਾ। ਬੰਦੇ ਆਏ ਨੇ ਮੂੰਹ ਲੁਕਾ ਕੇ, ਨੰਬਰ ਪਲੇਟਾਂ ਲੁਕਾ ਕੇ, ਬੱਸ ਦੇ ਸ਼ੀਸ਼ੇ ਭੰਨ ਕੇ ਚਲੇ ਗਏ ਨੇ। ਸੋ ਇਹ ਫਾਉਲ ਪਲੇ ਆ ਹੋ ਸਕ ਤੇ ਜਿਹੜਾ ਫਾਉਲ ਹੁੰਦਾ ਹੈ ਉਹ ਕਈ ਵਾਰੀ ਸਾਡੇ ਵਾਲੇ ਪਾਸੇ ਵੀ ਹੋ ਸਕਦਾ ਤੇ ਦੂਸਰੇ ਪਾਸੇ ਵੀ ਹੋ ਸਕਦਾ। ਸੋ ਇਹਦੇ ਵਿੱਚ ਇਹ ਕਮੈਂਟ ਕਰਨਾ ਕਿ ਪਤਾ ਨਹੀਂ ਇਹ ਕਿਹਨੇ ਕੀਤਾ, ਇਹੀ ਬਿਲਕੁਲ ਸਹੀ ਆ। ਹੋ ਸਕਦਾ ਸਾਡੇ ਹੀ ਬੰਦਿਆਂ ਨੇ, ਸਾਡੇ ਹੀ ਪੰਜਾਬੀਆਂ ਨੇ ਕਿਸੇ ਚੰਗੀ ਭਾਵਨਾ ਦੇ ਵਿੱਚੋਂ ਕਰਨਾ ਚਾਹਿਆ ਹੋਵੇ, ਪਰ ਫਾਉਲ is foul. ਤੁਸੀਂ ਇਸ ਤਰੀਕੇ ਨਾਲ ਨਹੀਂ ਕਰ ਸਕਦੇ ਵੀ ਕੋਈ ਪਬਲਿਕ ਜਾ ਰਹੀ ਹੈ ਤੇ ਉਹਨੂੰ ਤੁਸੀਂ ਇੱਦਾਂ ਕਰੋ ਜਿਹਦੇ ਵਿੱਚ ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ ਹੋਵੇ ਪਬਲਿਕ ਨੂੰ। ਤੇ ਇਹ ਵੀ ਹੋ ਸਕਦਾ ਕਿ ਪੰਜਾਬੀਆਂ ਨੂੰ ਬਦਨਾਮ ਕਰਾਉਣ ਦੇ ਲਈ ਉਹਨਾਂ ਦੇ ਬੰਦਿਆਂ ਨੇ ਕੀਤਾ ਹੋਵੇ। ਸੋ ਇਹ ਕੇਸ ਜਿਹੜਾ ਹੈ, ਇਹਨੂੰ ਸਮਝਣ ਦੀ ਜ਼ਰੂਰਤ ਆ, ਡੀਪਲੀ ਸਮਝਣ ਦੀ ਜ਼ਰੂਰਤ ਆ। ਔਰ ਅੱਜ ਜਿਹੜੇ ਡਿਵੈਲਪਮੈਂਟਸ ਹੋਈਆਂ ਨੇ ਇਹਦੇ ਵਿੱਚ, ਕੱਲ੍ਹ ਜਦੋਂ ਪਰਸੋਂ ਅਸੀਂ ਇਹ ਐਕਸ਼ਨ ਕੀਤਾ ਆਪਣਾ, ਤੇ ਚੀਕ ਇੰਨੀ ਵੱਜੀ ਕਿ ਉਹਦੀ ਗੱਲ ਫਿਰ ਹਿਮਾਚਲ ਦੀ ਅਸੈਂਬਲੀ 'ਚ ਗੂੰਜੀ ਤੇ ਲੀਡਰ ਆਫ ਆਪੋਜੀਸ਼ਨ ਨੇ ਸਵਾਲ ਚੁੱਕੇ ਆਪਣੇ ਸੀ ਐਮ ਦੇ ਉੱਤੇ ਵੀ ਤੂੰ ਇਹਨੂੰ ਠੀਕ ਕਰ। ਦੇਖੋ, ਉਹਦੇ 'ਚ ਵੀ ਜਿਹੜੀ ਉਹ ਗੱਲ ਕਹਿੰਦਾ, ਉਹਦੇ 'ਚ ਵੀ ਉਹਨੇ ਨਸ਼ਿਆਂ ਵਾਲੀ ਗੱਲ ਕਹੀ ਵੀ ਆਉਂਦੇ ਨੇ, ਹੜਦੰਗ ਮਚਾਉਂਦੇ ਨੇ ਤੇ ਪੰਜਾਬ ਨੂੰ ਇੰਜ ਪੇਸ਼ ਕਰਦੇ ਨੇ ਵੀ ਜਿੱਦਾਂ ਅਸੀਂ ਇੱਥੇ ਬਹੁਤ ਨਸ਼ਾ ਕਰਦੇ ਹਾਂ। ਪਰ ਜੇ ਤੁਸੀਂ ਇਹਦੀ ਵੀ ਅਸਲੀਅਤ ਵੇਖੋ, ਪੰਜਾਬ 'ਚ ਮੈਨੂੰ ਕੋਈ ਇੱਕ ਫੈਕਟਰੀ ਦੱਸੋ, ਕੈਮੀਕਲ ਫੈਕਟਰੀ, ਜਿੱਥੇ ਨਸ਼ੇ ਵਾਲੀਆਂ ਪਦਾਰਥ ਬਣਦੇ ਨੇ।
ਨਹੀਂ ਹੈਗੀ। ਤੇ ਤੁਹਾਡੇ ਬੱਦੀ ਕੀ ਲੱਗਾ ਹੈ? ਨਸ਼ਾ ਤੇ ਸਾਰਾ ਹਿਮਾਚਲ 'ਚ ਬਣਦਾ ਤੁਹਾਡੇ, ਤੇ ਤੁਸੀਂ ਬਲੇਮ ਸਾਡੇ ਤੇ ਕਰਦੇ ਹੋ ਵੀ ਅਸੀਂ ਲਿਆ ਕੇ ਨਸ਼ਾ ਫੈਲਾ ਰਹੇ ਹਾਂ। ਫੈਕਟਰੀਆਂ ਸਾਰੀਆਂ, ਕੈਮੀਕਲ ਫੈਕਟਰੀਆਂ ਨਸ਼ੇ ਬਣਾਉਣ ਵਾਲੀਆਂ ਤੁਹਾਡੇ ਕੋਲ ਲੱਗੀਆਂ ਹੋਣ, ਤੇ ਬਲੇਮ ਤੁਸੀਂ ਕਰੋ ਵੀ ਪੰਜਾਬ ਵਾਲੇ ਆਉਂਦੇ ਨੇ ਤੇ ਇਹ ਹਿਮਾਚਲ ਦੇ ਵਿੱਚ ਨਸ਼ਾ ਫੈਲਾ ਰਹੇ ਨੇ। ਔਰ ਕਮਾਲ ਵੇਖੋ ਤੁਸੀਂ, ਜੇ ਇੱਦਾਂ ਦੇ ਬਲੇਮ ਲਾਉਣੇ ਨੇ ਤੇ ਇਹਦੋਂ ਅੱਗੇ ਫਿਰ ਗੱਲ ਚੱਲ ਜਾਂਦੀ ਹੁੰਦੀ ਆਮ ਪਬਲਿਕ ਦੇ ਉੱਤੇ। ਸਾਡੇ ਪੰਜਾਬ ਦੇ ਵਿੱਚ ਕਿੰਨੇ ਹਿਮਾਚਲੀ ਆ ਕੇ ਬੈਠੇ ਨੇ, ਤੁਸੀਂ ਸਾਰੇ hoshiarpur ਦੇ ਹੋ, ਤੁਸੀਂ ਆਪਣੇ ਆਂਢ ਗੁਆਂਢ ਫੋਲ ਕੇ ਵੇਖੋ, ਕੀ ਅਸੀਂ ਕਦੀ ਕਿਸੇ ਹਿਮਾਚਲੀ ਨੂੰ ਹਿਮਾਚਲੀ ਕਹਿ ਕੇ ਟਾਰਗੇਟ ਕੀਤਾ? ਔਰ ਮੈਨੂੰ, ਕਿਉਂਕਿ ਮੈਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਿਆ, ਸਾਡੇ ਨਾਲ ਵੀ ਹਿਮਾਚਲੀ ਪੜ੍ਹਦੇ ਰਹੇ ਨੇ। ਨੱਬੇ ਪਰਸੈਂਟ ਹਿਮਾਚਲ ਦਾ ਨੌਜਵਾਨ ਸਿਗਰਟ ਦਾ ਆਦੀ ਹੈ, ਕੋਈ ਮੰਨੇ ਭਾਵੇਂ ਨਾ ਮੰਨੇ। ਤੇ ਪੰਜਾਬ ਦੇ ਵਿੱਚ ਸਾਨੂੰ ਸਿਗਰਟ ਤੰਬਾਕੂ ਦੀ ਮਨਾਹੀ ਆ, ਇੱਥੋਂ ਤੱਕ ਸਾਡੇ ਮਨਾਹੀ ਆ ਗੁਰੂਆਂ ਵੱਲੋਂ ਵੀ ਸ਼ਰਾਬ ਤੇ ਕੋਈ ਪੀਂਦਾ ਉਹਦੇ ਆਪਣੇ ਤੱਕ ਰਹਿ ਜਾਂਦੀ ਆ। ਤੁਸੀਂ ਸਿਗਰਟ ਪੀਂਦੇ ਹੋ, ਬੀੜੀ ਪੀਂਦੇ ਹੋ ਤੇ ਲਾਗ ਸੌ ਬੰਦੇ ਤੱਕ ਤੁਸੀਂ ਧੂੰਆਂ ਸੁੱਟਦੇ ਹੋ। ਪਰ ਅਸੀਂ ਕਦੀ ਕਿਸੇ ਹਿਮਾਚਲੀ ਨੂੰ ਇਸ ਦੇ ਲਈ ਬਲੇਮ ਕੀਤਾ? ਅਸੀਂ ਹਮੇਸ਼ਾ ਟਾਰਗੇਟ ਰੱਖਿਆ ਆ ਕਿ ਯਾਰ ਸਰਕਾਰਾਂ ਦੀ ਪਾਲਿਸੀ ਠੀਕ ਨਹੀਂ ਗੀ। ਸਾਨੂੰ ਇੱਥੇ ਜਿਹੜਾ ਖਿੱਤਾ ਅਸੀਂ ਬੜੀ ਮੁਸ਼ਕਲ ਦੇ ਨਾਲ ਸੰਘਰਸ਼ ਕਰਕੇ ਬਹੁਤ ਗਿਣਤੀ ਹੋਏ ਆ, ਉਹਦੇ ਵਿੱਚ ਹਿਮਾਚਲ ਤੋਂ, ਹਰਿਆਣੇ ਤੋਂ ਇਹ ਬੰਦੇ ਲਿਆ ਕੇ ਜਦੋਂ ਇੱਥੇ ਬਹਿ ਰਹੇ ਨੇ ਤੇ ਸਾਡੀ ਲੜਾਈ ਤੇ ਸਗੋਂ ਤੁਹਾਡੇ ਨਾਲੋਂ ਵੱਧ ਕੇ ਆ। ਸਾਡੇ ਤੁਸੀਂ ਹਿਮਾਚਲ ਦੇ ਵਿੱਚ ਅਸੀਂ ਤੁਹਾਡੀ ਜ਼ਮੀਨ ਨਹੀਂ ਲੈ ਸਕਦੇ, ਉਹਦੀਆਂ ਬਹੁਤ ਸਾਰੀਆਂ ਕੰਡੀਸ਼ਨਸ ਨੇ। ਇੱਥੇ ਤੁਹਾਡੇ ਤੁਸੀਂ ਇਕੱਲਾ hoshiarpur ਹੀ ਖੋਲ੍ਹ ਲਓ, ਅੱਧਿਓਂ ਜ਼ਿਆਦਾ hoshiarpur ਦੇ ਵਿੱਚ ਜ਼ਮੀਨ ਹੁਸ਼ਿ- ਹਿਮਾਚਲੀਆਂ ਦੇ ਬੰਦਿਆਂ ਨੇ ਲਈ ਆ, ਪਰ ਅਸੀਂ ਕਦੀ ਉਹਨਾਂ ਨੂੰ ਕਦੀ ਕੱਢਿਆ, ਉਹਨਾਂ 'ਤੇ ਕਦੀ ਅਟੈਕ ਕੀਤਾ? ਇਹ ਸਾਡਾ ਕਰੈਕਟਰ ਨਹੀਂ ਹੈਗਾ। ਪਰ ਮੈਂ ਤਾਂ ਗੱਲ ਕਹਿ ਰਿਹਾ ਵੀ ਜੇ ਹਾਲਾਤ ਵਿਗੜਨਗੇ ਤੇ ਫਿਰ ਇਹ ਸਾਰੀਆਂ ਪਰਤਾਂ ਖੁੱਲਣਗੀਆਂ। ਜੇ ਦੋ ਸੂਬਿਆਂ ਦੀ ਲੜਾਈ ਬਣੇਗੀ ਤੇ ਫਿਰ ਇਹ ਸਾਰੀਆਂ ਪਰਤਾਂ ਖੁੱਲਣਗੀਆਂ। ਤੇ ਫਿਰ ਜਿਹੜਾ ਆਮ ਹਿਮਾਚਲੀ ਇੱਧਰ ਬੈਠਾ ਆ ਉਹ ਵੀ ਨਿਸ਼ਾਨੇ ਤੇ, ਨਿਸ਼ਾਨੇ ਤੇ ਮਤਲਬ ਇਹ ਨਹੀਂ ਵੀ ਅਸੀਂ ਢਾਲਾਂਗੇ, ਨਿਸ਼ਾਨੇ ਤੇ ਮਤਲਬ ਉਹਦਾ ਇੱਥੇ ਰਹਿਣਾ ਕੁਐਸਚਨੇਬਲ ਬਣੇਗਾ ਵੀ ਤੇਰੇ ਕੋਲ ਅਧਿਕਾਰ ਹੈ ਫਿਰ ਇੱਥੇ ਰਹਿਣ ਦਾ, ਜੇ ਸਾਡੇ ਕੋਲ ਉੱਧਰ ਨਹੀਂ ਆ ਤੇ ਫਿਰ ਤੇਰੇ ਕੋਲ ਕੀ ਅਧਿਕਾਰ ਹੈ? ਸੋ ਮੈਂ ਤਾਂ ਕਹਿ ਰਿਹਾ ਵੀ ਇਹਦੀਆਂ ਜੜ੍ਹਾਂ, ਇਹਦੀ ਨਫ਼ਰਤ ਜਿਹੜੀ ਸਾਡੇ ਪ੍ਰਤੀ, ਖਾਸ ਤੌਰ ਦੇ ਉੱਤੇ ਜਿਹੜੇ ਉੱਪਰ ਵਾਲੇ ਪਹਾੜੀ ਇਲਾਕੇ ਦੇ ਲੋਕ ਨੇ। ਇੱਕ ਤਾਂ ਇਲਾਕਾ ਹੈ ਜਿਹੜਾ ਹਿਮਾਚਲ ਦਾ ਸਾਡੇ ਨਾਲ ਨਾਲ ਲੱਗਦਾ, ਜਿੱਥੇ ਬਹੁਤਾਤ ਅਸੀਂ punjabi ਬੋਲਦੇ ਆ, ਉਹਨਾਂ ਦੇ ਨਾਲ ਸਾਡਾ ਸੁਭਾਅ ਰਲਦਾ ਹੈ ਜੇ, ਤੇ ਉਹ ਇੱਦਾਂ ਦੇ ਕੰਮ ਨਹੀਂ ਕਰਦੇ। ਜਦੋਂ ਥੋੜ੍ਹਾ ਜਿਹਾ ਪਹਾੜ ਵੱਲ ਨੂੰ ਚੜ੍ਹ ਜਾਂਦੇ ਆ ਤੇ ਇਹਨਾਂ ਦਾ ਇਤਿਹਾਸ ਰਿਹਾ ਪਹਾੜੀ ਰਾਜਿਆਂ ਵਾਲਾ। ਤੇ ਜੇ ਅੱਜ ਪਹਾੜੀ ਰਾਜਿਆਂ ਦੇ ਵਾਰਸਾਂ ਨੇ ਗੁਰੂ ਗੋਬਿੰਦ ਸਿੰਘ ਦੇ ਵਾਰਸਾਂ ਨੂੰ ਫੇਰ ਜੰਗ ਲਈ ਲਲਕਾਰਨਾ ਆ ਤੇ ਫਿਰ ਤਿਆਰ ਰਹਿਣ। ਜੇ ਪਹਾੜੀ ਰਾਜੇ ਦੇ ਵਾਰਸਾਂ ਨੇ ਫੇਰ ਸਾਡੇ ਨਾਲ ਜੰਗ ਯੁੱਧ ਲੜਨੇ ਨੇ ਤੇ ਉਹਦੇ ਵਿੱਚ ਸਰਕਾਰਾਂ ਨੂੰ ਸੱਦੇ ਦੇ ਕੇ ਸਾਡੇ ਖਿਲਾਫ ਲਿਆਉਣਾ ਆ, ਤੇ ਇਹ ਯਾਦ ਰੱਖਣ, ਜੇ ਤੁਹਾਡੇ ਅੰਦਰੋਂ ਪਹਾੜੀ ਰਾਜਿਆਂ ਦੀ ਰੂਹ ਨਹੀਂ ਗਈ ਤੇ ਸਾਡੇ ਅੰਦਰੋਂ ਵੀ ਗੁਰੂ ਗੋਬਿੰਦ ਸਿੰਘ ਦੀ ਨਹੀਂ ਗਈ।
ਫਿਰ ਬਰਾਬਰ ਤੇ ਹੋਏਗਾ ਕੰਮ। ਗੁਰੂਆਂ ਦੀਆਂ ਲੜਾਈਆਂ ਜਦੋਂ ਹੋਈਆਂ ਤੇ ਉਹ ਸਾਰੀਆਂ ਇਹਨਾਂ ਦੇ ਨਾਲ ਹੋਈਆਂ, ਮੁਗਲਾਂ ਦੇ ਉੱਤੇ ਸੁੱਟੀਆਂ ਗਈਆਂ। ਮੁਗਲਾਂ ਨੂੰ ਇਹਨਾਂ ਨੇ ਚਿੱਠੀਆਂ ਪਾ ਪਾ ਕੇ ਸੱਦਿਆ ਵੀ ਆ ਕੇ ਸਾਡੀ ਮਦਦ ਕਰੋ। ਸੋ ਜਿਹੜੀ ਨਫ਼ਰਤ ਇਹ ਸਦੀਆਂ ਪੁਰਾਣੀ, ਪੀੜ੍ਹੀਆਂ ਪੁਰਾਣੀ ਇਹਨਾਂ ਦੇ ਅੰਦਰ ਤੁਰੀ ਆ ਰਹੀ ਆ, ਉਹੀ ਅੱਗੇ ਦੀ ਅੱਗੇ ਵੱਧਦੀ ਜਾ ਰਹੀ ਆ। ਸੋ ਜਿਹੜੀ ਇਹ ਇੱਕ ਘਟਨਾ ਵਾਪਰੀ ਆ, ਇਹਦੇ ਵਿੱਚ ਮੈਂ ਸਮਝਦਾ ਕਿ ਬਹੁਤ ਸਾਰੇ ਮਨਾਂ ਦੇ ਵਿੱਚ ਸਵਾਲ ਵੀ ਤੁਹਾਡੇ ਹੋਣਗੇ ਤੇ ਬਹੁਤ ਸਾਰਿਆਂ ਦੇ ਜਵਾਬ ਮੈਂ ਦੇ ਵੀ ਚੁੱਕਿਆ ਹਾਂ। ਤੇ ਜਿਹੜੀਆਂ ਬੱਸਾਂ ਦਾ ਰੂਟ ਕੈਂਸਲ ਕੀਤੇ ਗਏ ਨੇ, ਹੁਣ ਸਸਪੈਂਡ ਕੀਤੇ ਗਏ ਨੇ, ਉਹਦੇ ਵਿੱਚ ਜਿਹੜੀ ਹੁਣ ਲੇਟੈਸਟ ਅਪਡੇਟ ਆਈ ਆ, ਉਹ ਇਹ ਆਈ ਆ ਕਿ himachal ਦੇ ਸੀ ਐਮ ਨੇ punjab ਦੇ ਸੀ ਐਮ ਦੇ ਨਾਲ ਗੱਲਬਾਤ ਕੀਤੀ ਤੇ punjab ਦੇ ਸੀ ਐਮ ਸਾਹਿਬ ਨੇ ਇਹ ਕਿਹਾ ਵੀ ਅਸੀਂ ਤੁਹਾਡੀਆਂ ਬੱਸਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ, ਇਹਨਾਂ ਦਾ ਧਿਆਨ ਰੱਖਿਆ ਜਾਏਗਾ। ਤੇ ਇੱਕ ਸਵਾਲ ਭਗਵੰਤ ਮਾਨ ਸਾਹਿਬ ਤੇ ਵੀ ਹੈ ਵੀ ਕੀ ਬਰਾਬਰ ਤੇ ਇਸ ਗੱਲ ਦੀ ਜ਼ਿੰਮੇਵਾਰੀ ਵੀ ਲਈ ਆ himachal ਦੇ ਕੋਲੋਂ ਵੀ ਜਿਹੜੇ ਸਾਡੇ ਨੌਜਵਾਨ ਇੱਧਰੋਂ ਸਾਡੇ ਨਿਸ਼ਾਨ ਲਾ ਕੇ ਜਾ ਰਹੇ ਨੇ, ਉਹਨਾਂ ਨੂੰ ਵੀ ਪ੍ਰੋਟੈਕਟ ਕੀਤਾ ਜਾਏਗਾ? ਜੇ ਤਾਂ ਬਰਾਬਰ ਤੇ ਲਈ ਆ ਤੇ ਫਿਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਜੇ ਉਹ ਇਹ ਕੰਮ ਕਰਨਗੇ ਨਹੀਂ ਤੇ ਅਸੀਂ ਇਹ ਕੰਮ ਕਦੀ ਕਰਦੇ ਵੀ ਨਹੀਂ। ਇਹ ਤੇ ਉਹ ਕਰਦੇ ਨੇ ਪਹਿਲਾਂ himachal ਵਾਲੇ ਸ਼ਰਾਰਤ ਤੇ ਫਿਰ ਸਾਡੇ ਵੱਲੋਂ ਅੱਗੇ ਜਵਾਬ ਆਉਂਦਾ ਹੈ। ਸੋ ਗੱਲਾਂ ਨੂੰ ਸਿਰਫ ਇਸ ਗੱਲ ਤੱਕ ਸੀਮਤ ਰੱਖਣਾ ਵੀ ਨਹੀਂ ਜੀ ਇੱਕ ਬੰਦੇ ਦੀ ਫੋਟੋ ਲਾ ਕੇ ਚਲੇ ਗਏ, ਉਹਦੇ ਨਾਲ ਪੂਰਾ ਮਸਲਾ ਸਮਝ ਨਹੀਂ ਆਏਗਾ ਸਾਡੇ ਲੋਕਾਂ ਨੂੰ ਵੀ ਅਸੀਂ ਕਿਉਂ ਲਾਉਂਦੇ ਹਾਂ ਤੇ ਕਿਉਂ ਜਾਂਦੇ ਹਾਂ। ਕਿਉਂਕਿ ਸਾਡੇ ਬੰਦੇ ਵੀ ਕਹਿ ਦਿੰਦੇ ਯਾਰ ਫਿਰ ਤੁਸੀਂ ਲਾ ਕੇ ਜ਼ਰੂਰੀ ਜਾਣੀ ਆ, ਤੁਸੀਂ ਉੱਦਾਂ ਚਲੇ ਜਾਓ। ਗੱਲ ਝੰਡੇ ਦੀ ਨਹੀਂ ਗੀ, ਗੱਲ ਉਸ ਝੰਡੇ ਦੇ ਮਗਰ ਪਏ ਇਤਿਹਾਸ ਦੀ, ਭਾਵਨਾ ਦੀ ਆ, ਸੰਘਰਸ਼ ਦੀ ਆ, ਸਾਡੀ ਪਹਿਚਾਣ ਦੀ ਆ। ਤੇ ਸਾਡੀ ਪਹਿਚਾਣ ਜੇ ਅਸੀਂ ਤੁਹਾਡੀ ਬਚਾ ਸਕਦੇ ਹਾਂ ਤੇ ਤੁਸੀਂ ਇਹ ਕਿੱਥੋਂ ਵਹਿਮ ਪਾਲ ਲਿਆ ਵੀ ਤੁਸੀਂ ਜੇ ਸਾਡੀ ਪਹਿਚਾਣ ਨੂੰ ਖਾਣ ਆਓਗੇ ਤੇ ਅਸੀਂ ਉਹਦੇ ਲਈ ਚੁੱਪ ਕੀਤੇ ਰਵਾਂਗੇ। ਸੋ ਅਸੀਂ ਅੱਗੇ ਸੰਘਰਸ਼ ਕਰਾਂਗੇ। ਜੇ ਅੱਜ ਵੀ ਇਸ ਚੀਜ਼ ਨੂੰ ਡੱਕਣਾ ਚਾਹੁੰਦੇ ਹੋ ਵੀ ਇਹ ਚੀਜ਼ ਇੱਥੇ ਰੁਕ ਜੇ, ਤੇ ਇਹਦੋਂ ਪਹਿਲਾਂ ਕਿ himachal ਸਰਕਾਰ ਇਹ ਕਵੇ ਕਿ ਇੱਧਰ ਵਾਲੇ ਬੰਦਿਆਂ ਤੇ ਐਕਸ਼ਨ ਕੀਤਾ ਜਾਵੇ, ਉਹਨੂੰ ਆਪਣੇ ਉਸ ਸ਼ਰਾਰਤੀ ਅਨਸਰ ਦੇ ਉੱਤੇ ਐਕਸ਼ਨ ਲੈ ਲੈਣਾ ਚਾਹੀਦਾ। ਉਹਦੇ ਤੇ ਐਕਟਿਵ ਜਿਹੜੀ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ ਅਮਨ ਸੂਦ ਦੇ ਉੱਤੇ। ਉਹਦੇ ਕੋਲ ਕੋਈ ਰਾਈਟ ਨਹੀਂ, ਕੋਈ ਅਧਿਕਾਰ ਨਹੀਂ ਕਾਨੂੰਨੀ ਵੀ ਉਹ ਰਾਹ 'ਚ ਕਿਸੇ ਨੂੰ ਡੱਕ ਕੇ ਇਹਦਾ ਕਰੇ। ਪਰ ਜੇ ਸਰਕਾਰ ਚਾਹੁੰਦੀ ਹੈ ਵੀ ਇਹ ਗੱਲ ਅੱਗੇ ਨਾ ਵਧੇ ਤੇ ਪਹਿਲਾਂ ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ ਤੇ ਫਿਰ ਅੱਗੇ ਘਟਨਾ ਰੁਕਣਗੀਆਂ। ਜੇ ਉਹਦੇ ਤੇ ਕਾਨੂੰਨੀ ਕਾਰਵਾਈ ਉਹਨਾਂ ਦੇ ਆਪਣੇ ਕਾਨੂੰਨ ਦੇ ਮੁਤਾਬਕ ਨਹੀਂ ਹੁੰਦੀ ਤੇ ਫਿਰ ਇਹ ਘਟਨਾਵਾਂ ਇਹਦੇ ਤੋਂ ਅੱਗੇ ਵੀ ਜਾਣਗੀਆਂ। ਤੇ ਉਹ ਕੀ ਜਾਣਗੀਆਂ, ਕਿਵੇਂ ਜਾਣਗੀਆਂ, ਇਹ ਹੋ ਸਕਦਾ ਬਹੁਤ ਸਾਰੀਆਂ ਚੀਜ਼ਾਂ ਫਿਰ ਮੀਡੀਆ ਨੂੰ ਉਵੇਂ ਪਤਾ ਲੱਗੇ ਜਿਵੇਂ ਪਰਸੋਂ ਵਾਲੀ ਘਟਨਾ ਪਤਾ ਲੱਗੀ ਵੀ ਆਹ ਕੰਮ ਹੋ ਗਿਆ। ਪਰ ਜੋ ਵੀ ਅਸੀਂ ਕਰਾਂਗੇ, ਮੈਂ ਫੇਰ ਕਹਿ ਰਿਹਾ, ਜਦੋਂ ਵੀ ਕਰਾਂਗੇ ਲੁਕਾ ਕੇ ਨਹੀਂ ਕਰਾਂਗੇ। ਇਹ ਨਹੀਂ ਹੋਏਗਾ ਵੀ ਕਿਤੇ ਕੋਈ ਕੰਮ ਹੋ ਗਿਆ ਤੇ ਤੁਹਾਨੂੰ ਆਇਡੈਂਟੀਟੀ ਪਤਾ ਨਹੀਂ ਲੱਗੀ ਵੀ ਕੌਣ ਕਰਕੇ ਚੱਲ ਗਿਆ ਤੇ ਤੁਸੀਂ ਆ ਕੇ ਕਹੋ ਜੀ dal khalsa ਕਰ ਗਿਆ। ਅਸੀਂ ਜੋ ਕਰਾਂਗੇ, ਜਿੱਦਾਂ ਕਰਾਂਗੇ, ਐਦਾਂ ਹੀ ਨੰਗੇ ਚਿਹਰਿਆਂ ਦੇ ਨਾਲ ਕਰਾਂਗੇ ਔਰ ਉਹਦੀ ਜ਼ਿੰਮੇਵਾਰੀ ਲੈ ਕੇ ਕਰਾਂਗੇ ਵੀ ਇਹ ਕੰਮ ਅਸੀਂ ਕੀਤਾ ਆ।
ਤੀਸਰੀ ਗੱਲ ਪ੍ਰਸ਼ਾਸਨ ਦੀ ਹੈ। ਪ੍ਰਸ਼ਾਸਨ ਨੂੰ ਸਾਡੀ ਇਹ ਅਪੀਲ ਹੈ, ਜੋ ਕੁਝ ਵੀ ਪਰਸੋਂ ਹੋਇਆ, ਜਿਹਦੇ ਵਿੱਚ ਸਾਡੇ ਨੌਜਵਾਨਾਂ ਨੇ ਕਦਮ ਚੁੱਕਿਆ, ਉਹਦੀ ਜ਼ਿੰਮੇਵਾਰੀ dal khalsa ਦੀ। ਇਸ ਗੱਲ ਦੀ ਮੈਂ ਮੀਡੀਆ ਦੇ ਸਾਹਮਣੇ ਜ਼ਿੰਮੇਵਾਰੀ ਲੈਂਦਾ ਆ ਵੀ ਉਹ ਐਕਸ਼ਨ ਸਾਡੇ ਕਹਿਣ ਤੇ ਆ, dal khalsa ਉਸ ਗੱਲ ਦੀ ਜ਼ਿੰਮੇਵਾਰੀ ਲੈਂਦਾ ਆ ਜਿਹੜੀ ਬੱਸਾਂ ਦੇ ਉੱਤੇ ਲਾਏ ਗਏ ਨੇ, ਤੇ ਕੱਲ੍ਹ ਨੂੰ ਕਿਸੇ ਦਬਾਅ ਹੇਠ ਆ ਕੇ ਸਾਡੇ ਉਹਨਾਂ ਨੌਜਵਾਨਾਂ ਦੇ ਘਰਾਂ ਤੱਕ ਪਹੁੰਚਣ ਤੋਂ ਪਹਿਲਾਂ ਤੁਸੀਂ ਸਾਨੂੰ ਫੇਸ ਕਰਕੇ ਜਾਓ। ਉਹ ਨੌਜਵਾਨ ਜਿਨ੍ਹਾਂ ਨੇ ਉਹ ਕੰਮ ਕੀਤਾ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਤੇ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਫੇਰ ਕਹਿ ਰਿਹਾ ਵੀ ਮੈਂ ਮੀਡੀਆ ਦੇ ਸਾਹਮਣੇ ਜਾਣ ਲੈਂਦਾ ਆ ਵੀ ਉਹ ਜ਼ਿੰਮੇਵਾਰੀ ਸਾਡੀ ਆ, ਸੀਨੀਅਰ ਲੀਡਰਸ਼ਿਪ ਦੀ ਆ। ਸਾਡੇ ਕਿਸੇ ਨੌਜਵਾਨ ਨੂੰ ਕਿਸੇ ਵੀ ਦਬਾਅ ਹੇਠ ਆ ਕੇ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਜੇ ਕਿਸੇ ਵੀ ਗੱਲ ਦਾ ਕੋਈ ਜਵਾਬ ਲੈਣਾ ਆ ਤੇ ਉਹ ਸਾਡੇ ਕੋਲੋਂ ਆ ਕੇ ਲਿਆ ਜਾਵੇ।